ਅੱਜ ਦੀ ਤਰੀਕ ਪਾ ਕੇ ਲਿਖ ਲਓ, ਆਉਂਦੇ 3 ਸਾਲਾਂ ਨੂੰ ਭਾਰਤ ਦੇਸ਼ ਇੱਕ ਮਹਾਸ਼ਕਤੀ ਹੋਊਗਾ। ਸੱਚੀ ਕਹਿ ਰਹੀ ਹਾਂ, ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਨਾਲ ਕਹਿ ਰਹੀ ਹਾਂ। ਆਉਂਦੇ 3 ਸਾਲਾਂ ਨੂੰ ਤੁਸੀਂ ਇੰਡੀਆ ਨੂੰ ਇੱਕ ਬਹੁਤ ਵੱਡੇ ਲੈਵਲ ਤੇ ਦੇਖੋਗੇ। ਔਰ ਉਹ ਜਿਹੜੇ ਇਹਨਾਂ ਦਿਨਾਂ ਦੇ ਵਿੱਚ, ਇਸ ਸਾਲ ਵਿੱਚ ਤੇ ਨੈਕਸਟ ਈਅਰ ਦੇ ਵਿੱਚ ਜਿਨ੍ਹਾਂ ਨੇ ਬਾਹਰ ਜਾਣਾ ਆ, ਕੀਤੀ ਨੂੰ ਪਛਤਾਉਣਗੇ ਵੀ ਜਿਹੜਾ ਆਹ 35-40 ਲੱਖ ਰੁਪਈਆ ਲਾ ਕੇ ਬਾਹਰ ਆ ਗਏ ਆ, ਵੇਲਾ ਸਾਂਭ ਲੈਂਦੇ, ਜੇ ਕਿਤੇ ਇੰਡੀਆ 'ਚ ਇਨਵੈਸਟਮੈਂਟ ਕਰ ਲੈਂਦੇ, ਸਾਡਾ ਆਪਣਾ ਮੁਲਕ ਸੀਗਾ। ਤੇ ਹੁਣ ਤਾਂ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਆਈ ਆ ਵੀ ਪੈਸੇ ਲਾ ਕੇ ਇੱਧਰ ਵੀ ਆਏ, ਨਾ ਕੱਚੇ ਨਾ ਪੱਕੇ। ਤੁਸੀਂ ਪੜ੍ਹਿਆ ਵਿਚਾਰ ਲਿਓ, ਫੇਰ ਨਾ ਕਿਹੋ ਜੇ ਪਤਾ ਹੁੰਦਾ ਤਾਂ ਹੀ ਏਦਾਂ ਕਰਨਾ ਸੀ। ਮੈਂ ਕਹਿੰਨੀ ਅੱਜ ਦੀ ਤਰੀਕ ਪਾਓ 31 ਦਿਸੰਬਰ 2023, 10:55। ਪਰਮੇਸ਼ਵਰ ਦੀ ਦਾਸੀ ਗੁਰਸ਼ਰਨ ਦਿਓਲ ਨੇ ਇਹ ਗੱਲ ਕਹੀ ਆ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਤੋਂ ਕਿ ਆਉਂਦੇ 3 ਸਾਲਾਂ ਨੂੰ ਭਾਰਤ ਇੱਕ ਮਹਾਸ਼ਕਤੀ ਦੇ ਰੂਪ ਵਿੱਚ ਉੱਭਰੂਗਾ। ਔਰ ਤੁਸੀਂ ਇਹਦਾ ਹਿੱਸਾ ਹੋਵੋਗੇ। ਹਾਲੇਲੂਇਆ, ਹਾਲੇਲੂਇਆ।